ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਦੁਨੀਆ ਵਿੱਚ ਤਿੰਨ ਤਰ੍ਹਾਂ ਦੇ ਮਨੁੱਖ ਨਜ਼ਰ ਆਉਂਦੇ ਹਨ। ਪਹਿਲੇ ਉਹ ਜਿਨ੍ਹਾਂ ਵਿੱਚ ਸਹਿਜ ਹੀ ਸੂਖਮ ਬੁੱਧੀ ਹੁੰਦੀ ਹੈ। ਸੂਖਮ ਬੁੱਧ ਤੋਂ ਮਤਲਬ ਹੈ ਜਿਨ੍ਹਾਂ ਦੀ ਬੁੱਧੀ ਗਹਿਰਾ ਸੋਚ ਸਕਦੀ ਹੈ, ਬਰੀਕ ਸੋਚ ਸਕਦੀ ਹੈ, ਜਿਨ੍ਹਾਂ ਦੀ ਬੌਧਿਕ ਨਜ਼ਰ ਦੂਰ ਤੱਕ ਜਾ ਸਕਦੀ ਹੈ। ਇਹ ਸੂਖਮ ਬੁੱਧ ਵਾਲੇ ਲੋਕ ਆਪਣਾ ਸੁਚੱਜਾ ਜੀਵਨ ਜਿਉਣ ਦੇ ਨਾਲ-ਨਾਲ ਇਹ ਵੀ ਮਹਿਸੂਸ ਕਰਦੇ ਹਨ ਕਿ ਇਸ ਕੁਦਰਤ ਨੂੰ, ਇਸ ਕੁਦਰਤ ਵਿੱਚ ਵਰਤਦੇ ਰੰਗ ਤਮਾਸ਼ਿਆਂ ਨੂੰ ਕਿਸੇ ਖਾਸ ਪ੍ਰਬੁੱਧ ਜਿਉਂਦੀ ਜਾਗਦੀ ਹਸਤੀ ਨੇ ਘੜਿਆ ਹੈ। ਉੱਚੀ ਬੁੱਧ ਵਾਲੇ ਲੋਕ ਮਹਿਸੂਸ ਕਰਦੇ ਹਨ ਕਿ ਜੇਕਰ ਕੁਦਰਤ ਵਿੱਚ ਇੰਨੀ ਚੇਤਨਾ ਦੀ ਕਲਾ ਹੈ ਤਾਂ ਇਸ ਕੁਦਰਤ ਨੂੰ ਘੜਨ ਵਾਲਾ ਕੋਈ ਸੰਪੂਰਨ ਕਲਾਵਾਨ ਹੈ। ਇਸ ਜੱਗ ਵਿੱਚ ਦੂਜੇ ਨੰਬਰ ਤੇ ਉਹ ਲੋਕ ਹਨ ਜੋ ਸਿਰਫ ਜਿਉਂਦੇ ਹਨ। ਦੂਜੇ ਨੰਬਰ ਦੇ ਇਹ ਲੋਕ ਪਸ਼ੂਆਂ ਵਾਂਗ ਜੀਵਨ ਦੀ ਬਣੀ ਹੋਈ ਲੀਕ ਉੱਤੇ ਚੱਲ ਕੇ ਆਪਣਾ ਜੀਵਨ ਬਸਰ ਕਰਦੇ ਹਨ। ਇਸ ਤੋਂ ਅੱਗੇ ਉਹਨਾਂ ਨੂੰ ਕੋਈ ਵੀ ਮਤਲਬ ਨਹੀਂ ਹੁੰਦਾ। ਅਤੇ ਤੀਜੇ ਨੰਬਰ ਤੇ ਇਸ ਜੱਗ ਵਿੱਚ ਉਹ ਲੋਕ ਹਨ ਜੋ ਬੁੱਧੀਮਾਨ ਹਨ, ਜੋ ਤਰਕ ਕਰਨ ਦਾ ਮਾਦਾ ਰੱਖਦੇ ਹਨ, ਖੋਜੀ ਹਨ। ਪਰ ਇਹ ਤੀਜੇ ਨੰਬਰ ਦੇ ਲੋਕ ਭਾਵੁਕਤਾ ਤੋਂ ਸੱਖਣੇ ਹਨ। ਤੀਜੇ ਨੰਬਰ ਦੇ ਇਹ ਲੋਕ ਆਪਣੇ ਅੰਦਰ ਗਹਿਰੇ ਭਾਵ ਵਿੱਚ ਨਹੀਂ ਉਤਰ ਸਕਦੇ। ਇਸ ਲਈ ਇਹ ਲੋਕ ਕੁਦਰਤ ਨੂੰ ਇੱਕ ਸੰਜੋਗ ਦੱਸਦੇ ਹਨ। ਇਹ ਕਹਿੰਦੇ ਹਨ ਕਿ ਸਭ ਕੁਝ ਆਪੇ ਹੈ, ਬਸ ਆਪੇ ਹੈ, ਕੋਈ ਰੱਬ ਨਹੀਂ, ਕੋਈ ਬਣਾਉਣ ਵਾਲਾ ਨਹੀਂ। ਪਰ ਜਿਹੜਾ ਮਨੁੱਖ ਰੱਬ ਨੂੰ ਸਿੱਧ ਕਰਨਾ ਚਾਹੁੰਦਾ ਹੈ ਕਿ ਰੱਬ ਹੈ, ਅਤੇ ਜਿਹੜਾ ਮਨੁੱਖ ਰੱਬ ਨੂੰ ਅਸਿੱਧ ਕਰਨਾ ਚਾਹੁੰਦਾ ਹੈ ਕਿ ਰੱਬ ਨਹੀਂ ਹੈ, ਇਹ ਦੋਵੇਂ ਮਨੁੱਖ ਪਾਗਲ ਹਨ। ਕਿਉਂਕਿ ਰੱਬ ਨਾ ਅਸਿੱਧ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਸਿੱਧ ਕੀਤਾ ਜਾ ਸਕਦਾ ਹੈ। ਰੱਬ ਤਾਂ ਕੇਵਲ ਵੇਖਣ ਵਾਲੇ ਦੀ ਨਜ਼ਰ ਵਿੱਚ ਹੈ ਕਿ ਉਹ ਅੱਖ ਕਿੰਨਾ ਗਹਿਰਾ ਵੇਖ ਸਕਦੀ ਹੈ, ਅਤੇ ਹਰ ਮਨੁੱਖ, ਹਰ ਬੁੱਧ ਇੱਕੋ ਜਿਹੀ ਨਹੀਂ ਹੁੰਦੀ। ਰੱਬ ਦੀ ਹੋਂਦ ਤਾਂ ਕੇਵਲ ਆਪਣੀ ਅੱਖ ਦਾ ਨਜ਼ਰੀਆ ਹੈ। ਰੱਬ ਦਾ ਹੋਣਾ ਕੇਵਲ ਆਪਣੇ ਭਾਵ ਦੀ ਗਹਿਰਾਈ ਹੈ। ਰੱਬ ਨੂੰ ਭਾਵੇਂ ਕੋਈ ਮੰਨੇ ਜਾਂ ਨਾ ਮੰਨੇ, ਉਸ ਨੂੰ ਕੋਈ ਵੀ ਫਰਕ ਨਹੀਂ ਪੈਂਦਾ।
ਪਰ ਗੁਰਬਾਣੀ ਕਹਿੰਦੀ ਹੈ ਕਿ ਸਭ ਕੁਝ ਕਿਸੇ ਖਾਸ ਹੁਕਮ ਵਿੱਚ ਚੱਲ ਰਿਹਾ ਹੈ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਇਹ ਕੁਦਰਤ ਜਿਸ ਹੁਕਮ ਵਿੱਚ ਚੱਲ ਰਹੀ ਹੈ, ਉਸ ਹੁਕਮ ਨੂੰ ਪੂਰਾ ਦੱਸਿਆ ਨਹੀਂ ਜਾ ਸਕਦਾ। ਇਹ ਹੁਕਮ ਕਹਿਣ ਤੋਂ ਬਾਹਰ ਹੈ। ਪਰ ਮੈਂ ਕਈ ਲੋਕ ਰੱਬ ਨੂੰ ਉਲਾਂਭਾ ਦਿੰਦੇ ਸੁਣੇ ਹਨ। ਉਹ ਕਹਿੰਦੇ ਹਨ ਕਿ ਹੇ ਪਰਮਾਤਮਾ, ਜੇਕਰ ਤੇਰੇ ਹੁਕਮ ਤੋਂ ਬਗੈਰ ਇੱਕ ਪੱਤਾ ਵੀ ਨਹੀਂ ਝੁੱਲ ਸਕਦਾ, ਤਾਂ ਫਿਰ ਧਰਤੀ ਉੱਤੇ ਹੁੰਦੇ ਇੰਨੇ ਜ਼ੁਲਮ ਕੌਣ ਕਰਦਾ ਹੈ? ਹਰ ਇੱਕ ਮਨੁੱਖ ਵਿੱਚ ਪਾਵਰ ਹੈ, ਕੋਈ ਸ਼ਕਤੀ ਹੈ। ਮਨੁੱਖ ਕਹਿੰਦਾ ਹੈ, ਇਹ ਪਾਵਰ, ਇਹ ਸ਼ਕਤੀ ਮੇਰੀ ਹੈ, ਮੈਂ ਕੁਝ ਹਾਂ। ਪਰ ਅੰਦਰੋਂ ਸਭ ਨੂੰ ਪਤਾ ਹੈ ਕਿ ਇਹ ਸ਼ਕਤੀ, ਇਹ ਮੇਰਾ ਵਜੂਦ ਵੀ ਮੇਰੇ ਹੱਥ ਵਿੱਚ ਨਹੀਂ। ਕੀ ਪਤਾ ਕਦੋਂ ਸਾਹ ਨਿਕਲ ਜਾਵੇ ਜਾਂ ਕੋਈ ਬਿਮਾਰੀ ਆ ਕੇ ਢਾਹ ਲਵੇ। ਫਿਰ ਮਨੁੱਖ ਵਿੱਚ ਕੰਮ ਕਰਦੀ ਇਹ ਪਾਵਰ ਪੁੰਨ ਕਰਨ ਲੱਗ ਜਾਵੇ ਜਾਂ ਪਾਪ ਕਰਨ ਲੱਗ ਜਾਵੇ, ਇਹ ਇਸ ਮਨੁੱਖ ਦੇ ਵੱਸ ਨਹੀਂ, ਇਹ ਸਭ ਸਥਿਤੀ ਦੇ ਵੱਸ ਵਿੱਚ ਹੈ। ਮਨੁੱਖ ਦੇ ਜੀਵਨ ਵਿੱਚ ਕਿਹੋ ਜਿਹੀ ਸਥਿਤੀ ਬਣਦੀ ਹੈ, ਕਿਹੋ ਜਿਹੇ ਹਾਲਾਤ ਬਣਦੇ ਹਨ, ਇਹ ਸਥਿਤੀ ਦਾ ਚੱਕਰ ਮਨੁੱਖ ਨੂੰ ਪਾਪ ਵਿੱਚ ਸੁੱਟ ਦੇਵੇ ਜਾਂ ਪੁੰਨ ਵਿੱਚ ਸੁੱਟ ਦੇਵੇ। ਵੈਸੇ ਸਾਰੇ ਮਨੁੱਖ ਚੰਗਾ ਬਣਨਾ ਚਾਹੁੰਦੇ ਹਨ। ਹਰ ਕੋਈ ਆਪਣੀ ਸੋਭਾ, ਆਪਣੀ ਵਡਿਆਈ ਚਾਹੁੰਦਾ ਹੈ। ਬੁਰਾ ਬਣਨਾ ਕੋਈ ਵੀ ਨਹੀਂ ਚਾਹੁੰਦਾ। ਪਰ ਹਾਲਾਤ ਦੀ ਸਥਿਤੀ ਦਾ ਚੱਕਰ ਕਿਸੇ ਮਨੁੱਖ ਨੂੰ ਚੰਗਾ ਅਤੇ ਕਿਸੇ ਮਨੁੱਖ ਨੂੰ ਮਾੜਾ ਬਣਾ ਦਿੰਦਾ ਹੈ। ਕਈ ਲੋਕ ਚਾਹ ਚਾਹ ਕੇ ਵੀ ਝੂਠ ਨਹੀਂ ਬੋਲ ਸਕਦੇ, ਚਾਹ ਕੇ ਵੀ ਜ਼ੁਲਮ ਨਹੀਂ ਕਰ ਸਕਦੇ, ਪਰ ਕੁਝ ਲੋਕਾਂ ਤੋਂ ਚੰਗੇ ਬਣਨ ਦੇ ਚੱਕਰ ਵਿੱਚ ਹੀ ਜ਼ੁਲਮ ਹੋ ਜਾਂਦਾ ਹੈ। ਸਮਝ ਪੈਂਦੀ ਹੈ ਕਿ ਜੀਵਨ ਕਿਸੇ ਹੁਕਮ ਵਿੱਚ ਹੈ। ਜੀਵਨ ਨੂੰ ਦੋ ਗੁਣ ਚਲਾਉਂਦੇ ਹਨ, ਚੰਗਾ ਅਤੇ ਮਾੜਾ, ਪਾਪ ਅਤੇ ਪੁੰਨ। ਪਾਪ ਅਤੇ ਪੁੰਨ ਦੋਵਾਂ ਤੋਂ ਉੱਚਾ ਉੱਠਣਾ ਪਵੇਗਾ। ਜਿਹੜਾ ਮਨੁੱਖ ਪਾਪ ਅਤੇ ਪੁੰਨ ਤੋਂ ਉੱਚਾ ਉੱਠ ਜਾਂਦਾ ਹੈ, ਜਿਹੜਾ ਮਨੁੱਖ ਜ਼ਿੰਦਗੀ ਦੀ ਹਰ ਸਥਿਤੀ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ, ਫਿਰ ਉਸ ਮਨੁੱਖ ਨੂੰ ਖਾਲਸਾ, ਪੰਚ ਪਰਵਾਨ, ਸੁਆਮੀ, ਪਰਮਹੰਸ, ਮਨ ਨੂੰ ਜਿੱਤਣ ਵਾਲਾ, ਅਨਲ ਹੱਕ, ਅਹੰ ਬ੍ਰਹਮਸ, ਫਿਰ ਕੋਈ ਵੀ ਨਾਮ ਦੇ ਦਿਓ, ਗੱਲ ਇੱਕੋ ਹੈ। ਐਸਾ ਮਨੁੱਖ ਫਿਰ ਕਹਿੰਦਾ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਜਾਂ ਸਗਲ ਸੰਗ ਹਮਕੋ ਬਨ ਆਈ।
ਗੁਰਬਾਣੀ ਦਾ ਫਰਮਾਨ ਹੈ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ਼, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਂ ਹਉਮੈ ਕਹੈ ਨਾ ਕੋਏ। ਜੀਵਨ ਦੇ ਚੱਲਦੇ ਇਸ ਚੱਕਰ ਵਿੱਚ ਹੁਕਮ ਨਾਲ ਕਿਸੇ ਨੂੰ ਵਡਿਆਈ ਮਿਲਦੀ ਹੈ, ਕਿਸੇ ਨੂੰ ਬੁਰਿਆਈ ਮਿਲਦੀ ਹੈ। ਕੋਈ ਦੁੱਖ ਵਿੱਚ, ਕੋਈ ਸੁੱਖ ਵਿੱਚ ਡਿੱਗ ਪੈਂਦਾ ਹੈ। ਕਿਸੇ ਉੱਤੇ ਕਿਰਪਾ ਹੁੰਦੀ ਹੈ, ਉਹ ਸਹਿਜ ਵਿੱਚ, ਟਿਕਾਅ ਵਿੱਚ ਆ ਜਾਂਦਾ ਹੈ। ਕੋਈ ਭਟਕਦਾ ਹੀ ਫਿਰਦਾ ਹੈ। ਸਾਰੀ ਸ੍ਰਿਸ਼ਟੀ ਇਸ ਹੁਕਮ ਵਿੱਚ ਹੈ, ਕੋਈ ਇਸ ਹੁਕਮ ਤੋਂ ਬਾਹਰ ਨਹੀਂ। ਪਰ ਜਿਸ ਮਨੁੱਖ ਉੱਤੇ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਉਹ ਇਸ ਹੁਕਮ ਦੇ ਗੇੜ ਨੂੰ ਸਮਝ ਲੈਂਦਾ ਹੈ ਜਾਂ ਉਸ ਨੂੰ ਹੁਕਮ ਦੀ ਸਮਝ ਆ ਜਾਂਦੀ ਹੈ। ਜਿਸ ਮਨੁੱਖ ਨੂੰ ਇਹ ਪਤਾ ਲੱਗ ਗਿਆ ਕਿ ਮੇਰੇ ਹੱਥ ਵਿੱਚ ਕੁਝ ਵੀ ਨਹੀਂ, ਕੁਦਰਤ ਵਿੱਚ ਮੇਰੀ ਕੋਈ ਪਾਇਆ ਹੀ ਨਹੀਂ, ਮੇਰਾ ਜੰਮਣਾ ਅਤੇ ਮਰਨਾ ਵੀ ਮੇਰੇ ਵੱਸ ਵਿੱਚ ਨਹੀਂ, ਮੇਰਾ ਕਾਮ, ਮੇਰਾ ਕ੍ਰੋਧ ਮੇਰੇ ਵੱਸ ਵਿੱਚ ਨਹੀਂ, ਕੋਈ ਪਤਾ ਨਹੀਂ ਮੈਂ ਕਿਸ ਵਕਤ ਹੀਰੋ ਤੇ ਕਦੋਂ ਜ਼ੀਰੋ ਹੋ ਜਾਵਾਂ, ਇਹ ਪਤਾ ਹੀ ਨਹੀਂ। ਜਿਸ ਮਨੁੱਖ ਨੂੰ ਇੰਨੀ ਸਮਝ ਆ ਗਈ, ਉਸ ਮਨੁੱਖ ਦਾ ਹੰਕਾਰ ਛੁੱਟ ਜਾਏਗਾ, ਉਸ ਮਨੁੱਖ ਦਾ ਮੈਂ ਛੁੱਟ ਜਾਏਗਾ। ਮਨੁੱਖ ਦਾ ਮੈਂ ਹੀ ਸੰਸਾਰ ਬਣਾਉਂਦਾ ਹੈ। ਜਿੰਨਾ ਵੱਡਾ ਮੈਂ, ਓਨਾ ਵੱਡਾ ਸੰਸਾਰ ਪੈਦਾ ਹੁੰਦਾ ਹੈ, ਓਨਾ ਵੱਡਾ ਸੰਸਾ ਭਰਮ ਪੈਦਾ ਹੁੰਦਾ ਹੈ। ਜਦੋਂ ਮੈਂ ਹੀ ਚਲਾ ਗਿਆ, ਹੰਕਾਰ ਚਲਾ ਗਿਆ। ਜਦੋਂ ਮੈਂ ਹੀ ਚਲਾ ਗਿਆ, ਹੰਕਾਰ ਹੀ ਚਲਾ ਗਿਆ, ਫਿਰ ਕੌਣ ਵੱਡਾ ਤੇ ਕੌਣ ਛੋਟਾ? ਫਿਰ ਐਸਾ ਮਨੁੱਖ ਹੁਕਮ ਦੇ ਨਾਲ ਹੋ ਗਿਆ, ਫਿਰ ਐਸਾ ਮਨੁੱਖ ਹੁਕਮ ਦੇ ਨਾਲ ਹੋ ਜਾਵੇਗਾ, ਫਿਰ ਐਸਾ ਮਨੁੱਖ ਹੁਕਮ ਵਿੱਚ ਸਮਾ ਜਾਏਗਾ। ਫਿਰ ਐਸਾ ਮਨੁੱਖ ਆਖੇਗਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।